ਮੰਤਰੀ ਅਤਰੰ ਮਹਾਭ੍ਰਾਤ ਭਰਥੰ। ਕੀਓ ਸੈਨ ਨਾਥੰ ਸੁਮਿਤਰਾ ਕੁਮਾਰੰ। ਅੰਮ੍ਰਿਤ ਗਤ ਛੰਦ।
ਇੱਥੇ ਐੜਾ ਤਾਂ ਨਹੀਂ ਹੈ ਕਿਸੇ ਦੇ?
ਅੰਮ੍ਰਿਤ।
ਹਾਂ, ਅੰਮ੍ਰਿਤ ਗਤ ਛੰਦ ਹੈ ਇਹ। ਮੰਮੇ ਦੇ ਮੂਹਰੇ ਐੜਾ ਪਾ ਕੇ ਟਿੱਪੀ ਪਾ ਲਿਓ ਉੱਤੇ।
ਅੰਮ੍ਰਿਤ ਗਤ ਛੰਦ। ਸੁਮਤ ਮਹਾਰਿਖ ਰਘਬਰ ਦੁੰਦਭ ਬਾਜਤ ਦਰ ਦਰ ਜਗ ਕੀਅਸ ਧੁਨ ਘਰ ਘਰ ਬਰ ਪੂਰ ਰਹੀ ਘਰ ਘਰ।
ਘਰ ਘਰ। ਜਗ ਕੀਅਸ ਧੁਨ ਘਰ ਘਰ ਪੂਰ ਰਹੀ ਧੁਨ ਸੁਰਪੁਰ। ਸੁਡਰ ਮਹਾ ਰਘ ਨੰਦਨ ਜਗਪਤ ਮੁਨਗਣ ਬੰਦਨ। ਧਰ ਧਰ ਲੋ ਨਰ ਚੀਨੇ ਸੁਖ ਦੈ ਦੁਖ ਬਿਨ ਕੀਨੇ। ਸੁਖ ਦੈ ਦੁਖ ਬਿਨ ਕੀਨੇ।
ਅਰ ਹਰ ਨਰ ਕਰ ਜਾਣੇ ਦੁਖ ਹਰ ਸੁਖ ਕਰ ਮਾਨੇ।
ਹਾਂ।
ਪੁਰ ਧਰ ਨਰ ਬਰਸੇ ਹੈ ਰੂਪ ਅਨੂਪ ਅਭੈ ਹੈ।
ਹਾਂ, ਸੇ ਹੈ ਅੱਡ ਕਰਨੇ ਆ। ਪੁਰ ਧਰ ਵਰ ਸੇ ਹੈ।
ਪੁਰ ਧਰ ਨਰ ਬਰ ਸੇ ਹੈ ਰੂਪ ਅਨੂਪ ਅਭੈ ਹੈ। ਅਨਕਾ ਛੰਦ। ਪ੍ਰਭੂ ਹੈ ਅਜੂ ਹੈ ਅਜੈ ਹੈ ਅਭੈ ਹੈ ਅਜਾ ਹੈ ਅਤਾ ਹੈ ਅਲੈ ਹੈ ਅਜੈ ਹੈ। ਬਿੰਦੀਆਂ ਲਾਉਣੀਆਂ ਬਈ।
ਨਾ ਨਾ, ਬਸ ਠੀਕ ਹੈ। ਹੈ ਵੀ ਕਹਿ ਦਿਓ, ਕੋਈ ਗੱਲ ਨਹੀਂ।
ਅਜਾ ਹੈ ਅਤਾ ਹੈ ਅਲੈ ਹੈ ਅਜੈ ਹੈ। ਭੁਜੰਗ ਪ੍ਰਿਆਤ ਛੰਦ। ਬੁੱਲਿਓ ਚਤਰ ਭਰਾਤੰ ਸੁਮਿਤਰਾ ਕੁਮਾਰੰ ਕਰਿਓ ਮਾਥੁਰੇਸੰ ਤਿਸੇ ਰਾਵਣਾਰੰ। ਤਹਾਂ ਏਕ ਦੈਤੰ ਲਵੰ ਉਗਰ ਤੇਜੰ ਦਇਓ ਤਾਹੇ ਅਪੰ ਸ਼ਿਵੰ ਸੂਲ ਭੇਜੰ। ਪਠਿਓ ਤੀਰ ਮੰਤਰੰ ਦੀਓ ਏਕ ਰਾਮੰ ਮਹਾ ਜੁਧ ਮਾਲੀ ਮਹਾ ਧਰਮ ਧਾਮੰ। ਸ਼ਿਵੰ ਸੂਲਹੀਣੰ ਜਵੈ ਸਤਰ ਜਾਣਿਓ ਤਬੈ ਸੰਗ ਤਾਕੈ ਮਹਾ ਜੁਧ ਠਾਨਿਓ।
ਕਿਹੜਾ ਜੀ?
ਜਵੈ ਇੱਥੇ ਲਿਖਿਆ ਜੀ ਬੱਬਾ।
ਬੱਬਾ ਜੀ। ਸਿਵੰ ਸਿਵੰ ਸੂਰਹੀਣੰ ਜਬੈ ਸਤਰ ਜਾਣਿਓ।
ਬੱਬਾ ਕਰਨਾ।
ਜਦੋਂ ਲਵਡਾਸਰ ਨੂੰ ਜਾਣ ਲਿਆ ਵੀ ਤ੍ਰਿਸ਼ੂਲ ਤੋਂ ਬਿਨਾਂ ਵਰ ਲਿਆ ਸੀ ਨਾ ਸ਼ਿਵ ਜੀ ਤੋਂ ਉਸਨੇ।
ਸਿਵੰ ਸੂਲਹੀਣੰ ਜਬੈ ਸਤਰ ਜਾਣਿਓ ਤਬੈ ਸੰਗ ਤਾਕੈ ਮਹਾ ਜੁਧ ਠਾਨਿਓ। ਲਇਓ ਮੰਤਰ ਤੀਰੰ ਚੱਲਿਓ ਨਿਆਏ ਸੀਸੰ। ਤ੍ਰਿਪੁਰ ਜੁਧ ਲੇਤਾ ਜੇਤਾ ਚੱਲਿਓ ਜਾਣ ਈਸੰ।
ਜੇ
ਤ੍ਰਿਪੁਰ ਜੁਧ ਜੇਤਾ ਚੱਲਿਓ ਜਾਣ ਈਸੰ। ਲਖਿਓ ਸੂਲਹੀਣੰ ਰਿਪੰ ਜਾਣ ਕਾਲੰ ਤਬੈ ਕੋਪ ਮੰਡਿਓ ਰਣੰ ਬਿਕਰਾਲੰ। ਭੱਜੈ ਘਾਇ ਖਾਇੰ ਅਘਾਇੰਤ ਸੂਰੰ। ਹਸੇ ਕੰਕ ਬੰਕੰ ਘੁੰਮੀ ਗੈਣ ਹੂਰੰ। ਉਠੇ ਟੋਪ ਟੁਕੰ ਕਮਾਣੰ ਪ੍ਰਹਾਰੇ।
ਰਣੰ ਰੋਸ ਰੱਜੇ ਮਹਾ ਛਤਰ ਧਾਰੇ, ਫਿਰਿਓ ਅਪ ਦੈਤੰ ਮਹਾ ਰੋਸ ਕਹਿ ਕੈ, ਹਣੇ RAM ਭਰਾਤੰ ਵਹਿ ਬਾਣ ਲੈ ਕੈ, ਰਿਪੰ ਨਾਸ ਹੇਤੰ ਦਿਓ RAM ਅਪੰ, ਹਣਿਓ ਤਾਹੇ ਸੀਸੰ ਦੁਰਗਾ ਜਾਪ ਜਪੰ, ਗਿਰਿਓ ਝੂਮ ਭੂਮੰ ਅਘੂਮਿਓ ਅਰ ਘਾਇੰ, ਹਣਿਓ ਸਤਰ ਹੰਤਾ ਤਿਸੈ ਚੌਪ ਚਾਇੰ, ਗਣੰ ਦੇਵ ਹਰਖੇ ਪਰ ਬਰਖੰਤ ਫੂਲੰ।
ਪਰ ਅੱਡ ਕਰਕੇ ਪਰ ਬਰਖੰਤ ਫੂਲੰ।
ਗਣੰ ਦੇਵ ਹਰਖੇ ਪਰ ਬਰਖੰਤ ਫੂਲੰ, ਹਤਿਓ ਦੈਤ ਦਰੋਹੀ ਮਿਟਿਓ ਸਰਬ ਸੂਲੰ, ਲਵੰ ਨਾਸਰਯੰ ਲਵੰ ਲੀ ਕੀਨ ਨਾਸੰ, ਸਭੈ ਸੰਤ ਹਰਖੇ ਰਿਪੰ ਭੇ ਉਦਾਸੰ, ਭਜੈ ਪ੍ਰਾਨ ਲੈ ਲੈ ਤਜਿਓ ਨਗਰ ਬਾਸੰ, ਕਰਿਓ ਮਾਥੁਰੇਸੰ ਪੁਰੀਵਾ ਨਿਵਾਸੰ।
ਪੁਰੀ ਅੱਡ ਵਾਡ ਨਿਵਾਸੰ ਅੱਡ।
ਕਰਿਓ ਮਾਥੁਰੇਸੰ ਪੁਰੀ ਵਾ ਨਿਵਾਸੰ, ਭਇਓ ਮਾਥੁਰੇਸੰ ਲਵੰ ਨਾਸਰ ਹੰਤਾ, ਸਭੈ ਸ਼ਸਤਰ ਗਾਮੀ ਸੁਭੰ ਸ਼ਸਤਰ ਗੰਤਾ, ਭਏ ਦੁਸ਼ਟ ਦੂਰੰ ਕਰੂਰੰ ਸੋਠਾਮੰ, ਕਰਿਓ ਰਾਜ ਤੈਸੋ ਜਿਮੰ ਔਧ ਰਾਮੰ, ਕਰਿਓ ਦੁਸ਼ਟ ਨਾਸੰ ਪਪਾਤੰਤ ਸੂਰੰ, ਉਠੀ ਜੈ ਧੁਨੰ ਪੁਰ ਰਹੀ ਲੋਗ ਪੂਰੰ। ਪੂਰ ਕੇ ਪੁਰ ਜੀ?
ਪੁਰ ਪਾਠ ਹੈ।
ਪੁਰ ਰਹੀ ਲੋਗ ਪੂਰੰ।
ਉਠੀ ਜੈਤ ਧੁਨੰ ਪੁਰ ਰਹੀ ਲੋਗ ਪੂਰੰ।
ਉਠੀ ਜੈ ਧੁਨ ਜੈ ਧੁਨ ਪੁਰ।
ਪੁਰ।
ਉਠੀ ਜੈ ਧੁਨ ਪੁਰ ਰਹੀ ਲੋਗ ਪੂਰੰ।
ਨਾ ਜੀ, ਧੁਨੰ ਅੱਡ, ਉਠੀ ਜੈਤ ਧੁਨੰ, ਉਠੀ ਜੈ ਧੁਨੰ ਪੁਰ। ਪੂਰੀ ਜੈ ਕਾਰ ਦੀ ਧੁਨੀ ਉੱਠੀ, ਰਹੀ ਲੋਕ ਪੂਰਨ, ਸਾਰਿਆਂ ਲੋਕਾਂ 'ਚੋਂ ਫੈਲ ਗਈ।
ਉਠੀ ਜੈ ਧੁਨੰ ਪੁਰ ਰਹੀ ਲੋਗ ਪੂਰੰ, ਗਈ ਪਾਰ ਸਿੰਧੰ ਸੋ ਬਿੰਦੰ ਪ੍ਰਹਾਰੰ, ਸੁਨਿਓ ਚੱਕਰ ਚਾਰੰ ਲਵੰ ਲਾਵਣਾਰੰ।
ਹਾਂ